ਬੀਜੇਪੀ ਦੀ ਸੋਚ ਹੈ ਕਿ ਇੱਕ ਧਰਮ ਦੇ ਖਿਲਾਫ ਇੰਨਾ ਬੋਲੋ ਕਿ ਇੱਕ ਧਰਮ ਇਕੱਠਾ ਹੋ ਜੇ। ਪੋਲਰਾਈਜੇਸ਼ਨ ਦੀ ਪੋਲਿਟਿਕਸ ਅੱਜ ਚੱਲ ਰਹੀ ਹੈ। ਮੈਂ ਹੈਰਾਨ ਰਹਿ ਗਿਆ ਜਦੋਂ ਪ੍ਰਧਾਨ ਮੰਤਰੀ ਦੇ ਬਿਆਨ ਮੈਂ ਸੁਣੇ ਪਿੱਛੇ ਜੇ ਕਿ ਜੇ ਬੀਜੇਪੀ ਨੂੰ ਵੋਟਾਂ ਨਾ ਪਾਈਆਂ, ਬੀਬੀਆਂ ਦੇ ਮੰਗਲ ਸੂਤਰ ਖੋਹ ਲੈਣਗੇ। ਇਹ ਤੋਂ ਮਾੜੇ ਬਿਆਨ ਕਿਵੇਂ ਹੋ ਸਕਦੇ ਆ? 70 ਸਾਲ ਤੱਕ ਕਿਸੇ ਨੇ ਖੋਹੇ ਨਹੀਂ ਤੇ ਹੁਣ ਕਿਵੇਂ ਹੋ ਜਾਣਗੇ? ਤੇ ਪਰਸੋਂ ਚੌਥੇ ਮੈਂ ਯੂਪੀ ਦਾ ਇਲੈਕਸ਼ਨ ਸੀ, ਪ੍ਰਧਾਨ ਮੰਤਰੀ ਕਹਿਣ ਲੱਗੇ ਜੇ ਬੀਜੇਪੀ ਨੂੰ ਨਾ ਵੋਟਾਂ ਪਾਈਆਂ, ਤੁਹਾਡੇ ਘਰ ਦੀਆਂ ਪਾਣੀ ਵਾਲੀਆਂ ਟੂਟੀਆਂ ਖੋਹ ਕੇ ਲੈ ਜਾਣਗੇ। ਹੁਣ ਪਾਣੀ ਦੀ ਟੂਟੀਆਂ ਇਸ ਲੈਵਲ ਤੇ ਪ੍ਰਧਾਨ ਮੰਤਰੀ ਆ ਗਏ, ਇਹਦਾ ਮਤਲਬ ਕੀ ਹੈ ਕਿ ਉਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਹੈ। ਜਿਹੜੇ 400 ਕਹਿ ਰਹੇ ਸੀ, ਮੈਨੂੰ ਲੱਗਦਾ 200 ਤੋਂ ਵੀ ਥੱਲੇ ਜਾਣ ਲੱਗੇ ਆ। ਨਾਲ ਗੁਆਂਢ ਹਰਿਆਣਾ, ਜਿੱਥੋਂ 10 ਤੇ 10 ਆਏ ਸੀ, ਅੱਜ ਮੈਨੂੰ ਲੱਗਦਾ ਇੱਕ ਦੋ ਹੀ ਮਸਾਂ ਆਉਣਗੀਆਂ। ਦਿੱਲੀ 'ਚ ਵੀ ਪਿੱਛੇ ਚਲੇ ਗਏ ਆ। ਪੰਜਾਬ ਤੱਕ ਕਿਹੜਾ ਮਿਲਣਾ ਸੀ? ਅਕਾਲੀ ਦਲ ਪੰਜਾਬ ਦੀ ਪਾਰਟੀ ਹੈ, ਖੇਤਰੀ ਪਾਰਟੀ ਹੈ, ਖਾਲਸਾ ਪੰਥ ਦੀ ਫੌਜ ਹੈ। ਤੁਸੀਂ ਦੇਖੋ, ਆ ਜਿਹੜਾ ਇਲੈਕਸ਼ਨ, ਇੱਕ ਪਾਸੇ ਪੰਜਾਬ ਹੈ, ਪੰਜਾਬੀ ਹੈ, ਕਿਸਾਨ ਹੈ, ਗਰੀਬ ਹੈ, ਖਾਲਸਾ ਪੰਥ ਹੈ, ਦੂਜੇ ਪਾਸੇ ਆ ਦਿੱਲੀ ਵਾਲੀਆਂ ਪਾਰਟੀਆਂ ਹੈ। ਦਿੱਲੀ ਵਾਲੀਆਂ ਪਾਰਟੀਆਂ ਤੇ ਆਪਣੀ ਖੇਤਰੀ ਪਾਰਟੀ ਦਾ ਜ਼ਮੀਨ ਆਸਮਾਨ ਦਾ ਫਰਕ ਹੈ। ਅਸੀਂ ਜਿਉਣਾ ਮਰਨਾ ਪੰਜਾਬ ਖਾਤਰ ਹੈ, ਇੱਥੋਂ ਦੀ ਤਰੱਕੀ ਖਾਤਰ ਹੈ, ਇੱਥੋਂ ਦੀ ਗਰੀਬ ਕਿਸਾਨ ਮਜ਼ਦੂਰ ਦੀ ਰੱਖਿਆ ਖਾਤਰ ਹੈ। ਆ ਜਿਹੜੀ ਦਿੱਲੀ ਵਾਲੀਆਂ ਪਾਰਟੀਆਂ ਜਦੋਂ ਆਉਂਦੀਆਂ, ਕੱਲਾ ਰਾਜ ਕਰਨ ਵਾਸਤੇ ਆਉਂਦੀਆਂ, ਸੇਵਾ ਕਰਨ ਵਾਸਤੇ ਨਹੀਂ ਆਉਂਦੀਆਂ। ਜੇ ਤੁਸੀਂ ਪਿਛਲੇ 50 ਸਾਲ ਦਾ ਇਤਿਹਾਸ ਦੇਖੋ, 22-23 ਸਾਲ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਕਰਕੇ ਚੀਫ ਮਿਨਿਸਟਰ ਰਹੇ। 15 ਸਾਲ ਅਤਵਾਦ ਦਾ ਸਮਾਂ ਸੀ ਜਦੋਂ ਗਵਰਨਰੀ ਰਾਜ ਸੀ, ਤੇ ਬਾਕੀ ਕਾਂਗਰਸ ਤੇ ਹੁਣ ਝਾੜੂ ਵਾਲੀ ਦਿੱਲੀ ਵਾਲੀ ਪਾਰਟੀ ਦਾ। ਇੱਥੇ ਕਿਸਾਨ ਵੀਰ ਬੈਠੇ ਆ, ਕਿਸਾਨਾਂ ਵਾਸਤੇ ਜੇ ਕੀਤਾ ਤੇ ਕੱਲਾ ਅਕਾਲੀ ਦਲ ਨੇ ਕੀਤਾ ਹੈ। ਜਿਹੜੇ ਤੁਹਾਡੇ ਕੋਲੇ ਟਿਊਬਵੈਲ ਕਨੈਕਸ਼ਨ ਹੈ, ਟੋਟਲ ਪੰਜਾਬ 15 ਲੱਖ ਟਿਊਬਵੈਲ ਕਨੈਕਸ਼ਨ ਹੈ, 13.5 ਲੱਖ ਟਿਊਬਵੈਲ ਕਨੈਕਸ਼ਨ ਅਕਾਲੀ ਸਰਕਾਰਾਂ ਨੇ ਦਿੱਤੇ, ਬਾਦਲ ਸਾਹਿਬ ਨੇ ਦਿੱਤੇ ਹੈ।
ਉਹਨਾਂ ਟਿਊਬਵੈੱਲਾਂ ਵਿੱਚ ਬਿਜਲੀ ਮੁਫਤ ਦਿੱਤੀ। ਆ ਜਿੰਨੀਆਂ ਮੰਡੀਆਂ ਤੁਹਾਡੇ ਆਪਣੇ ਦਾਣਾ ਮੰਡੀਆਂ ਬਣਾਉਣ ਵਾਲਾ ਅਕਾਲੀ ਦਲ, ਨਹਿਰਾਂ ਬਣਾਉਣ ਵਾਲਾ ਅਕਾਲੀ ਦਲ, ਕੱਸੀਆਂ ਕੱਢਣ ਵਾਲਾ ਅਕਾਲੀ ਦਲ। ਐਮਐਸਪੀ ਕਣਕ ਤੇ ਝੋਨੇ ਤੇ ਐਮਐਸਪੀ ਨਹੀਂ ਹੁੰਦੀ ਸੀ, 1966 ਵਿੱਚ ਮੋਰਚਾ ਲਾ ਕੇ ਸੈਂਟਰ ਤੋਂ ਐਮਐਸਪੀ ਦਿਵਾਉਣ ਵਾਲਾ ਅਕਾਲੀ ਦਲ। ਟਰੈਕਟਰਾਂ ਤੇ ਟੈਕਸ ਲੱਗਦਾ ਹੁੰਦਾ ਸੀ, ਉਹ ਟੈਕਸ ਮਾਫ ਕਰਨ ਵਾਲਾ ਅਕਾਲੀ ਦਲ। ਪੱਕੇ ਖਾਲੇ ਬਣਾਉਣ ਵਾਲਾ ਅਕਾਲੀ ਦਲ। ਇੱਕ ਵੀ ਨਿਸ਼ਾਨੀ ਦਿੱਲੀ ਵਾਲੀਆਂ ਪਾਰਟੀਆਂ ਦੱਸ ਦਿਓ। ਰਾਜ ਉਹਨਾਂ ਨੇ ਵੀ ਕੀਤਾ ਹੈ, ਪਰ ਨਿਸ਼ਾਨੀ ਕੋਈ ਨਹੀਂ ਛੱਡ ਕੇ ਗਏ ਗਰੀਬ ਜਨਤਾ ਵਾਸਤੇ। ਜਦ ਬਾਦਲ ਸਾਹਿਬ ਆਉਂਦੇ, ਕੋਈ ਨਾ ਕੋਈ ਨਵੀਂ ਸਕੀਮ ਲੈ ਕੇ ਆਉਂਦੇ। ਆਟਾ ਦਾਲ ਸਕੀਮ ਬਾਦਲ ਸਾਹਿਬ ਦੀ ਸੀ, ਹਰ ਮਹੀਨੇ ਆਟਾ ਦਾਲ ਮਿਲਦਾ ਸੀ, ਸ਼ਗਨ ਮਿਲਦੇ ਸੀ, ਪੈਨਸ਼ਨ ਮਿਲਦੀਆਂ ਸੀ, ਸਾਰੀਆਂ ਸਕੀਮਾਂ ਬਾਦਲ ਸਾਹਿਬ ਦੀਆਂ। 200 ਯੂਨਿਟ ਬਿਜਲੀ ਦੇ ਮਾਫ ਵਾਲੀ ਸਕੀਮ ਬਾਦਲ ਸਾਹਿਬ ਦੀ। ਜਿਹੜੇ ਐਸਸੀ ਪਰਿਵਾਰ ਹੈ, ਐਸਸੀ ਪਰਿਵਾਰ ਨੂੰ ਬੱਚਿਆਂ ਨੂੰ ਪੜ੍ਹਾਉਣ ਵਾਲੀ ਸਕਾਲਰਸ਼ਿਪ ਬਾਦਲ ਸਾਹਿਬ ਨੇ ਸ਼ੁਰੂ ਕੀਤੀ, ਜਿਹੜੀ ਅੱਜ ਕੱਲ੍ਹ ਬੰਦ ਹੈ। ਤੇ ਫਿਰ ਇੱਕ ਨਿਸ਼ਾਨੀ ਦੱਸ ਦਿਓ ਜੇ ਦਿੱਲੀ ਵਾਲੀਆਂ ਪਾਰਟੀਆਂ ਨੈਸ਼ਨਲ, ਭਾਵੇਂ ਕਾਂਗਰਸ ਹੈ ਭਾਵੇਂ ਝਾੜੂ, ਇੱਕ ਵੀ ਚੀਜ਼। ਅਸੀਂ ਤਾਂ ਵਰਲਡ ਕੱਪ ਕਬੱਡੀ ਵੀ ਕਰਾਉਂਦੇ ਹੁੰਦੇ ਸੀ, ਉਹ ਵੀ ਬੰਦ ਕਰਤਾ। ਪਿੰਡਾਂ ਵਿੱਚ ਜਿੰਮ ਤੇ ਨੌਜਵਾਨਾਂ ਨੂੰ ਜਿੰਮ ਤੇ ਖੇਡਾਂ ਦਾ ਸਮਾਨ ਦਿੰਦੇ ਸੀ, ਬੰਦ ਕਰਤਾ। ਸੇਵਾ ਕੇਂਦਰ ਖੋਲੇ ਸੀ, ਬੰਦ ਕਰ ਦਿੱਤੇ। ਕੱਲੇ ਆ ਨਹੀਂ, ਤੁਸੀਂ ਪੰਜਾਬ ਦੇਖ ਲਓ। ਆ ਜਿਹੜੀ ਬਿਜਲੀ, ਪਹਿਲੇ ਹੀ ਯਾਦ ਕਰੋ, ਬਾਦਲ ਸਾਹਿਬ ਦੀ ਸਰਕਾਰ ਤੋਂ ਪਹਿਲੇ 10-10 ਘੰਟੇ ਦੇ ਕੱਟ ਲੱਗਦੇ ਸੀ। ਬਾਦਲ ਸਾਹਿਬ ਨੇ ਆ ਕੇ ਥਰਮਲ ਪਲਾਂਟ ਬਣਾਏ। ਆ ਥੀਨ ਡੈਮ ਵੀ ਬਾਦਲ ਸਾਹਿਬ ਨੇ ਬਣਾਇਆ, ਸ਼ਾਹਪੁਰ ਕੰਡੀ ਡੈਮ ਵੀ ਬਾਦਲ ਸਾਹਿਬ ਨੇ ਬਣਾਇਆ। ਇੱਕ ਡੈਮ ਜਾਂ ਇੱਕ ਥਰਮਲ ਪਲਾਂਟ ਦੱਸ ਦਿਓ ਜਿਹੜਾ ਕਾਂਗਰਸ ਦੀ ਦੇਣ ਹੋਏ। ਆ ਜਿਹੜੀਆਂ ਸੜਕਾਂ, ਪਹਿਲੇ ਤੁਸੀਂ ਅੰਮ੍ਰਿਤਸਰ ਤੋਂ ਪਠਾਨਕੋਟ ਜਾਂਦੇ ਢੂਹੀ ਦੁਖਣ ਲੱਗ ਜਾਂਦੀ, ਇੰਨੇ ਟੋਏ ਹੁੰਦੇ ਸੀ। ਤੇ ਅੱਜ ਦੇਖੋ ਸੜਕਾਂ, 4 ਤੇ 6 ਲੇਨ ਦੀਆਂ ਸੜਕਾਂ। ਅੱਜ ਤੁਸੀਂ ਪਠਾਨਕੋਟ ਤੋਂ ਬਠਿੰਡਾ ਜਾਣਾ ਹੋਏ, ਪਤਾ ਹੀ ਨਹੀਂ ਲੱਗਦਾ ਕਦੋਂ ਬਠਿੰਡੇ ਪਹੁੰਚ ਜਾਂਦੇ ਹੋ। ਆ ਸੜਕਾਂ ਦਾ ਜਾਲ ਵਿਛਾਉਣ ਵਾਲਾ ਅਕਾਲੀ ਦਲ, ਏਅਰਪੋਰਟ ਲਿਆਉਣ ਵਾਲਾ ਅਕਾਲੀ ਦਲ। ਇੱਕ ਨਿਸ਼ਾਨੀ ਤਾਂ ਹੋ ਸਕਦੀ ਹੈ ਇਹਨਾਂ ਦੀ, ਉਹ ਵੀ ਨਹੀਂ ਕੋਈ ਦੱਸ ਸਕਦਾ ਇੱਕ ਚੀਜ਼। ਕਿਉਂ? ਕਿਉਂਕਿ ਸਾਡੇ ਵਾਸਤੇ ਪੰਜਾਬ ਹੈ, ਸਾਡੇ ਵਾਸਤੇ ਆ ਘਰ ਹੈ। ਇੱਕ ਇੱਕ ਚੀਜ਼ ਜਦੋਂ ਅਸੀਂ ਬਣਾਉਣੇ ਆ, ਜੋ ਸਰਕਾਰ ਆਉਂਦੀ ਹੈ, ਆਹ ਸਮਝ ਕੇ ਬਣਾਉਣੇ ਆ ਕਿ ਆਪਣੇ ਘਰ ਨੂੰ ਕਿਵੇਂ ਤਰੱਕੀ ਤੇ ਲੈ ਕੇ ਜਾਈਏ। ਆ ਜਿਹੜੀਆਂ ਦਿੱਲੀ ਵਾਲੀਆਂ ਪਾਰਟੀਆਂ ਆ ਆਉਂਦੀਆਂ, ਲੁੱਟ ਖੋਹ ਕਰਦੀਆਂ। 10 ਸਾਲ ਕੈਪਟਨ ਅਮਰਿੰਦਰ ਸਿੰਘ ਰਿਹਾ, ਘਰੋਂ ਨਹੀਂ ਨਿਕਲਿਆ।
ਆ ਹੁਣ ਝਾੜੂ ਵਾਲੇ ਆ, ਸ਼ਰਾਬੀ ਮੁੱਖ ਮੰਤਰੀ ਆ ਗਿਆ ਤੇ ਮੈਂ ਤਾਂ ਹੈਰਾਨ ਹੈ, ਮੈਂ ਹੈਰਾਨ ਹੈ ਆਪਣੇ ਪੰਜਾਬੀਆਂ ਤੇ। ਕੰਧਾਂ ਤੇ ਲਿਖਤਾ ਮੌਕਾ ਝਾੜੂ ਨੂੰ ਦੇ ਦਿਓ। ਬੰਦਾ ਤਾਂ ਦੇਖਿਆ ਨਹੀਂ ਵੋਟ ਕਿਹਨੂੰ ਪਾ ਰਹੇ ਆ, ਕੱਲਾ ਝਾੜੂ ਦੇਖਿਆ ਤੇ ਘਰ ਝਾੜੂ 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 ਕਰ ਕਰਕੇ 92 ਸੀਟਾਂ। ਆ ਦੇਖੋ 3 ਸਾਲ ਚ ਕੀ ਕੀਤਾ। ਅੱਜ ਨਸ਼ਾ ਘਰ ਘਰ ਹੈ। ਕਿਉਂ ਨਸ਼ਾ ਘਰ ਘਰ ਹੈ? ਕਿਉਂਕਿ ਇਹਨਾਂ ਦੇ ਜਿਹੜੇ MLA ਹੈ, ਮੈਨੂੰ ਪੁਲਿਸ ਵਾਲੇ ਦੱਸਦੇ ਸੀ, ਕਹਿੰਦੇ ਸਾਨੂੰ ਫੜ ਨਹੀਂ ਦਿੰਦੇ ਕਿਉਂਕਿ ਆ ਮਹੀਨਾ ਲੈਣ ਲੱਗ ਗਏ ਉਹਨਾਂ ਤੋਂ। ਕੋਈ 10 ਲੱਖ ਰੁਪਏ ਮਹੀਨਾ ਲੈ ਰਿਹਾ, ਕੋਈ 15 ਲੱਖ ਰੁਪਏ ਮਹੀਨਾ ਲੈ ਰਿਹਾ। ਗੈਂਗਸਟਰ ਰਾਜ ਕਰੀ ਜਾਂਦੇ ਆ। ਫਰੋਤੀਆਂ ਹਰ ਦੂਜੇ ਘਰ ਨੂੰ ਫਰੋਤੀਆਂ। ਮੈਂ ਲੁਧਿਆਣੇ ਗਿਆ, ਮੈਨੂੰ ਵਪਾਰੀ ਆਏ, ਕੋਈ ਕਹਿੰਦਾ ਮੈਂ 20 ਲੱਖ ਦੇ ਕੇ ਆਇਆ, ਕੋਈ ਕਹਿੰਦਾ 50 ਲੱਖ ਦੇ ਕੇ ਗਿਆ। ਤੇ ਪੁਲਿਸ ਵਾਲੇ ਕੋਲ ਜਾਂਦੇ ਆ ਤੇ ਪੁਲਿਸ ਕਹਿੰਦੀ ਹੈ ਤੁਸੀਂ ਆਪ ਹੀ ਉਹਨਾਂ ਨੂੰ ਨਿਪਟਾ ਲਓ। ਕੋਈ ਸਰਕਾਰ ਨਾਂ ਦੀ ਚੀਜ਼ ਹੈ? ਬਾਦਲ ਸਾਹਿਬ ਸੀ ਮੁੱਖ ਮੰਤਰੀ, ਮੈਨੂੰ ਲੱਗਦਾ ਕੋਈ ਪਿੰਡ ਨਹੀਂ, ਸ਼ਹਿਰ ਨਹੀਂ, ਮਹੱਲਾ ਨਹੀਂ ਜਿੱਥੇ ਬਾਦਲ ਸਾਹਿਬ ਆਪ ਆਏ ਹੋਣ। ਹੁਣ ਦੀਨਾ ਨਗਰ ਵਾਲਿਓ, ਤੁਸੀਂ ਸਭ ਤੋਂ ਕੋਨਾ ਪੰਜਾਬ ਦਾ ਦੀਨਾ ਨਗਰ ਹੈ, ਉਹ ਹੈ ਪਠਾਨਕੋਟ ਹੈ, ਸੁਜਾਨਪੁਰ ਹੈ, ਤੇ ਬਾਦਲ ਸਾਹਿਬ ਦਾ ਹਲਕਾ ਜਮਾ ਦੂਜੇ ਪਾਸੇ ਹੈ। ਕਿੰਨੀ ਵਾਰ ਤੁਹਾਡੇ ਕੋਲੇ ਆਈ ਸੰਗਤ ਦਰਸ਼ਨ ਕੀਤਾ? ਇੱਕ ਵਾਰ ਦੱਸ ਦਿਓ, 10 ਸਾਲ ਕੈਪਟਨ ਅਮਰਿੰਦਰ ਸਿੰਘ ਰਿਹਾ ਮੁੱਖ ਮੰਤਰੀ, ਜੇ ਦੀਨਾ ਨਗਰ ਵੀ ਆਇਆ ਹੋਏ, ਤੁਹਾਡੇ ਇਹਨਾਂ ਪਿੰਡਾਂ 'ਚ ਵੀ ਆਇਆ ਹੋਏ, ਇੱਥੇ ਜੇ ਪੁਲ ਬਣਾਉਣੇ ਸੀ, ਇੱਥੇ ਕੋਈ ਡਿਵੈਲਪਮੈਂਟ ਕਰਾਉਣੀ ਸੀ, ਬਾਦਲ ਸਾਹਿਬ ਆਪ ਆਉਂਦੇ ਸੀ।